ਅਸੀਂ ਅਖਬਾਰਾਂ 'ਚ ਵੀ ਦੇਖਿਆ, ਕਈ ਮੀਡੀਆ 'ਚ ਵੀ ਚੱਲ ਰਿਹਾ ਵੀ ਲੁਧਿਆਣੇ ਦੇ ਵਿੱਚ ਅਵਾਰਾ ਕੁੱਤਿਆਂ ਲਈ 2500 ਕੁੱਤੇ ਜਿਹੜੇ ਉੱਥੇ ਰੱਖੇ ਜਾਣਗੇ।
ਐਕਸੀਡੈਂਟਲ ਦੇ ਵਿੱਚ ਕੋਈ ਡੌਗ ਘਾਇਲ ਹੋ ਜਾਂਦੇ ਨੇ, ਅਸੀਂ ਉਹਨਾਂ ਦੇ ਲਈ ਇਹ ਮਤਲਬ ਪ੍ਰਪੋਜ਼ ਕੀਤਾ ਸੀਗਾ, ਪਰ ਇਹਨੂੰ ਕਿਸੇ ਨੇ ਗਲਤ ਦਿਖਾ ਦਿੱਤਾ ਵੀ ਉੱਥੇ ਸਵਸਥ ਡੌਗ ਨੂੰ ਵੀ ਚੱਕ ਕੇ, ਵੀ ਜੇ ਕਿਸੇ ਨੇ ਕੰਪਲੇਂਟ ਪਾਤੀ, ਉਹਨੂੰ ਡੌਗ ਨੂੰ ਚੱਕ ਕੇ ਉੱਥੇ ਅਸੀਂ ਛੱਡ ਦਾਂਗੇ। ਇਦਾਂ ਦਾ ਡੀਸੀ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ, ਇਦਾਂ ਦਾ ਕੁਝ ਨਹੀਂ।
ਤੇ ਜਿਹੜਾ ਕਿ ਗੈਰ ਕਾਨੂੰਨੀ ਹੈ, ਅੱਜ ਤੱਕ ਕੋਈ ਵੀ ਇਹੋ ਜਿਹੀ ਚੀਜ਼ ਪਾਸ ਨਹੀਂ ਹੋਈ, ਕਿਉਂਕਿ ਡੋਗ ਇੱਕ ਜਿਹੜਾ ਕੁੱਤਾ ਹੈ ਨਾ, ਡੋਗ ਹੈ ਇੱਕ ਟੈਰੀਟੋਰੀਅਲ ਐਨੀਮਲ ਹੈ। ਉਹਦੇ ਰਿਗਾਰਡਿੰਗ ਫਿਰ ਅਸੀਂ ਇੱਕ ਤਾਂ ਡੀਸੀ ਸਾਹਿਬ ਨੂੰ ਮੈਂ ਆਪਣਾ ਅਸੀਂ ਮੰਗ ਪੱਤਰ ਦਿੱਤਾ ਆਪਣੀ ਸੰਸਥਾ ਵੱਲੋਂ, ਹੈਲਪ ਫॉर ਐਨੀਮਲ ਵੱਲੋਂ, ਵੀ ਜੇ ਕੋਈ ਇਹੋ ਜਿਹਾ ਕੋਈ ਬਣਾ ਰਿਹਾ ਤੇ ਉਹ ਗੈਰ ਕਾਨੂੰਨੀ। ਉਹਨਾਂ ਨੇ ਵੀ ਕਿਹਾ, ਬਿਲਕੁਲ ਮੰਨਿਆ ਵੀ ਕੋਈ ਇਹੋ ਜਿਹੀ ਚੀਜ਼ ਨਹੀਂ ਬਣਾਈ ਜਾਏਗੀ।
ਵੀ ਇਦਾਂ ਦਾ ਕੁਝ ਨਹੀਂ ਹੈ, ਵੀ ਸਾਨੂੰ ਪਤਾ ਵੀ ਜੋ ਅਸੀਂ ਐਜ਼ ਪਰ ਦਾ ਲਾਅ ਹੀ ਚੱਲਾਂਗੇ, ਅਸੀਂ ਲਾਅ ਤੋਂ ਉੱਪਰ ਨਹੀਂ ਜਾਵਾਂਗੇ, ਤੇ ਐਜ਼ ਪਰ ਦਾ ਲਾਅ ਇਹੀ ਹੈ ਵੀ ਉਹਨੂੰ ਡਿਸਲੋਕੇਟ ਨਹੀਂ ਕੀਤਾ ਜਾ ਸਕਦਾ।
ਕੋਈ ਕਿਸੇ ਤਰ੍ਹਾਂ ਦਾ ਵੀ ਜਾਨਵਰ ਨੂੰ ਨੁਕਸਾਨ ਹੋਵੇ, ਇਹੋ ਜਿਹਾ ਕਾਨੂੰਨ ਨਾ ਕੋਈ ਬਣਾਇਆ ਜਾਵੇ ਤੇ ਨਾ ਹੀ ਕੋਈ ਇਹੋ ਜਿਹੀ ਐਕਟੀਵਿਟੀ ਕਿਸੇ ਦੌਰਾਨ ਵੱਲੋਂ ਕੀਤੀ ਜਾਵੇ। ਐਕਸੀਡੈਂਟ ਹੋ ਗਿਆ, ਕੋਈ ਬਿਮਾਰ ਜਾਨਵਰ ਹੈ, ਉਹਦੇ ਲਈ ਉਹ ਹਸਪੀਟਲ ਬਣਾਇਆ ਜਾਏਗਾ, ਨਾ ਕਿ ਸਹੀ ਡੋਗ ਉੱਥੇ ਰੱਖੇ ਜਾਣਗੇ। ਨਾ ਹੀ ਰੱਖ ਸਕਦੇ ਆ, ਕਿਉਂਕਿ ਜੇ ਸਹੀ ਡੋਗ ਆਪਸ 'ਚ ਇੱਕ ਜਗ੍ਹਾ ਇਕੱਠੇ ਰਹਿਣਗੇ ਤੇ ਉਹ ਲੜਨਗੇ।
Ludhiana ਦੇ ਡੀਸੀ ਦਫ਼ਤਰ ਪਹੁੰਚੇ ਮਣੀ NGO ਸਮਾਜ ਸੇਵਕ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਅੱਜ ਡੀਸੀ ਆਫਿਸ ਪਹੁੰਚੇ, ਕੀ ਕਾਰਨ ਹੋ ਗਿਆ ਅੱਜ ਡੀਸੀ ਆਫਿਸ ਪਹੁੰਚੇ ਹੋ? ਕੋਈ ਫਿਰ ਤੋਂ ਮੁੱਦਾ ਭਖਿਆ?
ਇਹ ਨਾ ਇੱਕ ਲੁਧਿਆਣੇ ਦੇ ਵਿੱਚ ਪਿਛਲੇ 3-4 ਦਿਨ ਤੋਂ ਨਾ ਇੱਕ ਬੜਾ ਚਰਚਿਤ ਵਿਸ਼ਾ ਚੱਲ ਰਿਹਾ ਹੈ ਵੀ ਕਈ ਅਸੀਂ ਅਖਬਾਰਾਂ 'ਚ ਵੀ ਦੇਖਿਆ, ਕਈ ਮੀਡੀਆ 'ਚ ਵੀ ਚੱਲ ਰਿਹਾ ਵੀ ਲੁਧਿਆਣੇ ਦੇ ਵਿੱਚ ਅਵਾਰਾ ਕੁੱਤਿਆਂ ਲਈ 2500 ਕੁੱਤੇ ਜਿਹੜੇ ਉੱਥੇ ਰੱਖੇ ਜਾਣਗੇ, ਉਹਨਾਂ ਲਈ ਇੱਕ ਡੋਗ ਪਾਊਂਡ ਜਾਂ ਸੈਂਚੁਰੀ ਬਣਾਈ ਜਾ ਰਹੀ ਹੈ। ਲੁਧਿਆਣੇ 'ਚ ਹੀ ਕਿਸੇ ਮੇਰੇ ਖਿਆਲ ਨਾਲ ਪਤਾ ਨਹੀਂ ਐਮਪੀ ਨੇ ਜਾਂ ਐਮਐਲਏ ਨੇ, ਉਹਨਾਂ ਨੇ ਮਤਲਬ ਸਟੇਟਮੈਂਟ ਦਿੱਤੀ ਸੀਗੀ ਇਹਦੇ ਰਿਗਾਰਡਿੰਗ। ਉਹਦੇ ਰਿਗਾਰਡਿੰਗ ਅਸੀਂ ਡੀਸੀ ਸਾਹਿਬ ਨਾਲ ਇਹੀ ਕੰਸਰਨ ਕਰਨ ਆਏ ਸੀ, ਜਿਹੜਾ ਉਹ 2500 ਡੋਗਸ ਜਿਹੜੇ ਰੱਖਣੇ ਆ, ਉਹਦੇ 'ਚ ਕਈ ਅਖਬਾਰਾਂ ਦੇ ਵਿੱਚ ਲਿਖਿਆ ਗਿਆ ਸੀਗਾ ਵੀ ਜਿਹੜੇ ਸੜਕ ਤੇ ਜਿਵੇਂ ਕਿਸੇ ਪ੍ਰੋਬਲਮ ਹੈ ਮੁਹੱਲੇ 'ਚ, ਕਿਸੇ ਨੂੰ ਬੱਚਿਆਂ ਨੂੰ ਪਰੇਸ਼ਾਨੀ ਹੈ, ਕੋਈ ਬਜ਼ੁਰਗ ਨੂੰ ਪਰੇਸ਼ਾਨੀ ਹੈ, ਜੇ ਕੋਈ ਕੁੱਤੇ ਤੋਂ ਪਰੇਸ਼ਾਨੀ ਹੈ, ਉਹ ਕੁੱਤੇ ਚੱਕ ਕੇ ਉੱਥੇ ਰੱਖੇ ਜਾਣਗੇ ਜਿਹੜੇ ਸਹੀ ਨੇ ਬਿਲਕੁਲ। ਤੇ ਜਿਹੜਾ ਕਿ ਗੈਰ ਕਾਨੂੰਨੀ ਹੈ, ਅੱਜ ਤੱਕ ਕੋਈ ਵੀ ਇਹੋ ਜਿਹੀ ਚੀਜ਼ ਪਾਸ ਨਹੀਂ ਹੋਈ, ਕਿਉਂਕਿ ਡੋਗ ਇੱਕ ਜਿਹੜਾ ਕੁੱਤਾ ਹੈ ਨਾ, ਡੋਗ ਹੈ ਇੱਕ ਟੈਰੀਟੋਰੀਅਲ ਐਨੀਮਲ ਹੈ। ਇੱਕ ਏਰੀਏ ਦਾ ਜਿਹੜਾ ਡੋਗ ਹੈ ਦੂਸਰੇ ਏਰੀਏ ਦੇ ਡੋਗ ਨਾਲ ਨਹੀਂ ਘੁਲ ਮਿਲ ਸਕਦਾ, ਕਿਉਂਕਿ ਉਹ ਨਹੀਂ ਬਰਦਾਸ਼ਤ ਕਰਦਾ। ਆਪਾਂ ਵੀ ਦੇਖਦੇ ਹਾਂ ਮੁਹੱਲਿਆਂ ਦੇ ਵਿੱਚ ਇੱਕ ਮੁਹੱਲੇ ਦਾ ਕੁੱਤਾ ਦੂਜੇ ਮੁਹੱਲੇ 'ਚ ਆ ਜਾਂਦਾ, ਉਹ ਲੜਦੇ ਆਪਸ 'ਚ। ਤੇ 2500 ਕੁੱਤੇ ਕਿੱਥੋਂ ਇਕੱਠੇ ਕਰਕੇ ਰੱਖੇ ਜਾਣਗੇ? ਉਹਦੇ ਰਿਗਾਰਡਿੰਗ ਫਿਰ ਅਸੀਂ ਇੱਕ ਤਾਂ ਡੀਸੀ ਸਾਹਿਬ ਨੂੰ ਮੈਂ ਆਪਣਾ ਅਸੀਂ ਮੰਗ ਪੱਤਰ ਦਿੱਤਾ ਆਪਣੀ ਸੰਸਥਾ ਵੱਲੋਂ, ਹੈਲਪ ਫॉर ਐਨੀਮਲ ਵੱਲੋਂ, ਵੀ ਜੇ ਕੋਈ ਇਹੋ ਜਿਹਾ ਕੋਈ ਬਣਾ ਰਿਹਾ ਤੇ ਉਹ ਗੈਰ ਕਾਨੂੰਨੀ। ਉਹਨਾਂ ਨੇ ਵੀ ਕਿਹਾ, ਬਿਲਕੁਲ ਮੰਨਿਆ ਵੀ ਕੋਈ ਇਹੋ ਜਿਹੀ ਚੀਜ਼ ਨਹੀਂ ਬਣਾਈ ਜਾਏਗੀ।
ਡੀਸੀ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਵੀ ਜੇ ਕਿਤੇ ਕੋਈ ਬਣੇਗਾ ਲੁਧਿਆਣੇ ਦੇ ਵਿੱਚ, ਸਿਰਫ ਜਿਹੜਾ ਵਿਚਾਰੇ ਸੜਕ ਤੇ ਜਿਹੜੇ ਬਿਮਾਰ ਜਾਨਵਰ ਨੇ, ਕੋਈ ਐਕਸੀਡੈਂਟ ਹੋ ਜਾਂਦਾ, ਕੋਈ ਬਿਮਾਰ ਹੈ, ਸਿਰਫ ਉਹ ਜਾਨਵਰਾਂ ਲਈ ਇੱਕ ਹਸਪਤਾਲ ਬਣਾਇਆ ਜਾਏਗਾ। ਇਹੋ ਜਿਹਾ ਕੋਈ ਚੀਜ਼ ਨਹੀਂ ਹੈਗੀ ਵੀ ਜਿਹੜੀ 2500 ਕੁੱਤੇ ਲਿਆ ਕੇ ਉੱਥੇ, ਸਵਸਥ ਕੁੱਤੇ ਜਿਹੜੇ ਠੀਕ ਠਾਕ ਨੇ, ਉੱਥੇ ਲਿਆ ਕੇ ਰੱਖੇ ਜਾਣਗੇ। ਹਾਂ, ਜਿਹੜੇ ਐਕਸੀਡੈਂਟ ਹੋ ਜਾਂਦਾ ਸੜਕ ਤੇ, ਕੋਈ ਬਿਮਾਰ ਹੈ, ਕੋਈ ਮਤਲਬ ਹੋਰ ਚੀਜ਼ ਹੈ, ਹਨਾ, ਕੋਈ ਮਤਲਬ ਕਈ ਵਾਰ ਨਸਲ ਵਾਲਾ ਕੁੱਤਾ ਸੜਕ ਤੇ ਆ ਜਾਂਦਾ, ਲੋਕ ਛੱਡ ਜਾਂਦੇ ਨੇ, ਉਹ ਡੋਗ ਨੂੰ ਉੱਥੇ ਰੱਖ ਸਕਦੇ ਨੇ। ਉਹਦੇ ਲਈ ਜ਼ਰੂਰ ਬਣਾਉਣ, ਅਸੀਂ ਵੀ ਨਾਲ ਆ, ਸਾਰੇ ਐਨੀਮਲ ਲਵਰ ਸਾਥ ਦਿੰਦੇ ਆ ਤੇ ਅਸੀਂ ਵੱਧ ਚੜ੍ਹ ਕੇ ਹਿੱਸਾ ਪਾਵਾਂਗੇ ਇਹਦੇ ਵਿੱਚ, ਠੀਕ ਹੈ। ਤੇ ਮੇਰੀ ਪ੍ਰਸ਼ਾਸਨ ਨੂੰ ਵੀ ਇਹੀ ਮੰਗ ਹੈ ਵੀ ਕੋਈ ਵੀ ਇਹੋ ਜਿਹਾ ਜਿਹੜਾ ਮਤਲਬ ਜਿਹਦੇ ਨਾਲ ਕੋਈ ਕਿਸੇ ਤਰ੍ਹਾਂ ਦਾ ਵੀ ਜਾਨਵਰ ਨੂੰ ਨੁਕਸਾਨ ਹੋਵੇ, ਇਹੋ ਜਿਹਾ ਕਾਨੂੰਨ ਨਾ ਕੋਈ ਬਣਾਇਆ ਜਾਵੇ ਤੇ ਨਾ ਹੀ ਕੋਈ ਇਹੋ ਜਿਹੀ ਐਕਟੀਵਿਟੀ ਕਿਸੇ ਦੌਰਾਨ ਵੱਲੋਂ ਕੀਤੀ ਜਾਵੇ।
ਅੱਛਾ ਮਣੀ ਜੀ, ਤੁਸੀਂ ਕਹਿ ਰਹੇ ਹੋ ਕਿ ਇਹ ਜਿਹੜਾ ਸਿਸਟਮ ਸਾਰਾ ਬਣਾਇਆ ਗਿਆ, 2500 ਡੌਗ ਉਸ ਦੇ ਵਿੱਚ ਰੱਖੇ ਜਾਣਗੇ, ਚਾਹੇ ਠੀਕ ਹੋਣ ਚਾਹੇ ਬਿਮਾਰ ਹੋਣ, ਤੇ ਹਸਪਤਾਲ ਦਾ ਇੱਕ ਜਿਹੜਾ ਕਿ ਮੁਹਿੰਮ ਤੁਸੀਂ ਕਹੀ ਕਿ ਇੱਕ ਹਸਪਤਾਲ ਉਸ ਜਗ੍ਹਾ ਬਣਾਉਣਾ ਚਾਹੀਦਾ ਹੈ ਨਾ, ਤੇ ਇਹ ਸਾਰੀ ਗੱਲ ਕਹੀ ਕਿਨੇ ਹੈ?
ਇਹ ਨਾ ਦਰਅਸਲ ਮੀਡੀਆ ਦੇ ਵਿੱਚ ਤਾਂ ਇਹੀ ਬਿਆਨ ਆ ਰਹੇ, ਮੈਂ ਜਿਹੜੀਆਂ ਅਖਬਾਰਾਂ ਦੇ ਵਿੱਚ ਸਾਡੇ ਕੋਲ ਆਈ ਹੈ, ਉਹਦੇ 'ਚ ਜਿਹੜੇ ਹੈਗੇ ਨੇ ਕੋਈ ਆਮ ਆਦਮੀ ਪਾਰਟੀ ਦੇ ਕੋਈ ਹੈਗੇ ਨੇ ਜਿਹੜੇ ਸੀਟ ਤੋਂ, ਜਿਹੜੇ ਹੁਣ ਇਲੈਕਸ਼ਨ ਹੋਣੇ ਨੇ ਇੱਕ ਸਿੰਗਲ ਸੀਟ ਤੋਂ, ਹਾਂ, ਉਹਨਾਂ ਦਾ ਸ਼ਾਇਦ ਸਟੇਟਮੈਂਟ ਆਈ ਹੈ ਵੀ ਕੀ ਕਹਿੰਦੇ ਨੇ ਵੀ 2500 ਦਾ ਬਣਾਇਆ ਜਾਏਗਾ।
ਸੰਜੀਵ ਅਰੋੜਾ ਜੀ।
ਤੇ ਹੁਣ ਅਖਬਾਰ ਦੇ ਵਿੱਚ ਤਾਂ ਇਹ ਲਿਖਿਆ ਵੀ ਠੀਕ ਠਾਕ ਡੋਗ ਰੱਖੇ ਜਾਣਗੇ, ਪਰ ਮੈਂ ਹੁਣ ਜਦੋਂ ਡੀਸੀ ਸਾਹਿਬ ਨਾਲ ਵੀ ਗੱਲ ਕੀਤੀ ਹੈ, ਉਹਨਾਂ ਨੇ ਕਿਹਾ ਇਹੋ ਜਿਹਾ ਕੋਈ ਨਹੀਂ ਹੈ, ਉਹ ਇੱਕ ਮਿਸਕਨਸੈਪਸ਼ਨ ਹੈ ਜਾਂ ਕਿਸੇ ਨੇ ਕੋਈ ਗਲਤ ਪ੍ਰਿੰਟ ਕਰ ਦਿੱਤਾ ਇਹੋ ਜਿਹੀ ਚੀਜ਼। ਉਹ ਅਸੀਂ ਜੇ ਬਣਾਵਾਂਗੇ ਤੇ ਸਿਰਫ ਕੀ ਕਹਿੰਦੇ ਨੇ ਜਾਨਵਰਾਂ ਦੇ ਇਲਾਜ ਲਈ, ਜਿਹੜਾ ਕੋਈ ਐਕਸੀਡੈਂਟ ਹੋ ਗਿਆ, ਕੋਈ ਬਿਮਾਰ ਜਾਨਵਰ ਹੈ, ਉਹਦੇ ਲਈ ਉਹ ਹਸਪੀਟਲ ਬਣਾਇਆ ਜਾਏਗਾ, ਨਾ ਕਿ ਸਹੀ ਡੋਗ ਉੱਥੇ ਰੱਖੇ ਜਾਣਗੇ, ਨਾ ਹੀ ਰੱਖ ਸਕਦੇ ਆ, ਕਿਉਂਕਿ ਜੇ ਸਹੀ ਡੋਗ ਆਪਸ 'ਚ ਇੱਕ ਜਗ੍ਹਾ ਇਕੱਠੇ ਰਹਿਣਗੇ ਤੇ ਉਹ ਲੜਨਗੇ। ਲੜਨ ਨਾਲ ਕੀ ਹੁੰਦਾ, ਰੇਬੀਜ਼ ਜਿਹੜਾ ਸਭ ਤੋਂ ਵੱਧ ਰੇਬੀਜ਼ ਜੇ ਕਿਤੇ ਆਈ ਹੈ, ਉਹ ਡੋਗ ਤੋਂ ਆਏਗੀ। ਉਹ ਇਸ ਕਰਕੇ ਇਕੱਠੇ ਕੀਤੇ ਹੀ ਨਹੀਂ ਜਾ ਸਕਦੇ। ਇਸ ਕਰਕੇ ਡੀਸੀ ਸਾਹਿਬ ਨੇ ਵੀ ਸਾਨੂੰ ਆਸ਼ਵਾਸਨ ਦਿੱਤਾ ਵੀ ਬੇਫਿਕਰ ਹੋ ਜਾਣ ਲੁਧਿਆਣੇ ਦਾ ਐਨੀਮਲ ਲਵਰ ਸਾਰੇ, ਵੀ ਕੋਈ ਇਦਾਂ ਦੀ ਚੀਜ਼ ਪਾਸ ਨਹੀਂ ਕੀਤੀ ਗਈ, ਨਾ ਹੀ ਹੋਏਗੀ।
ਅੱਛਾ, ਸਾਰੀ ਮਨਜ਼ੂਰੀ ਦੇ ਨਾਲ ਬੈਠਕ ਹੋ ਗਈ, ਕਿਉਂਕਿ 5 ਮਈ ਨੂੰ ਇੱਕ ਬੈਠਕ ਹੋਈ ਸੀਗੀ ਗਾਰਡਨ ਦੇ ਵਿੱਚ, ਸਾਰੇ ਕਾਫੀ ਕੰਪਲੇਂਟਾਂ ਵੀ ਆਉਂਦੀ ਪਈ ਸੀ ਮਹੱਲੇ ਦੇ ਵੱਲੋਂ। ਸਾਨੂੰ ਸੂਤਰਾਂ ਮੁਤਾਬਿਕ ਇੱਦਾਂ ਗੱਲ ਪਤਾ ਚੱਲੀ ਕਿ ਕਾਫੀ ਡੌਗ ਜਿਹੜੇ ਕਿ ਮਹੱਲੇ 'ਚ ਹੋ ਗਿਆ, ਇਹਨਾਂ ਨੂੰ ਜਿਹੜੇ ਕੀ ਹੈ ਬਾਈਟ ਵੀ ਜ਼ਿਆਦਾ ਕਰਦੇ ਨੇ, ਉਸ ਚੀਜ਼ ਨੂੰ ਲੈ ਕੇ ਕਿਸ ਤਰ੍ਹਾਂ?
ਉਹਦੇ ਲਈ ਨਾ ਸੁਪਰੀਮ ਕੋਰਟ ਨੇ ਅੱਜ ਤੋਂ 8-10 ਸਾਲ ਹੋ ਗਏ ਐਨੀਮਲ ਬਰਥ ਕੰਟਰੋਲ ਸੈਂਟਰ ਚਲਾਏ ਆ। ਲੁਧਿਆਣੇ ਸ਼ਹਿਰ ਦੇ ਵਿੱਚ ਵੀ ਚੱਲ ਰਿਹਾ ਐਨੀਮਲ ਬਰਥ ਕੰਟਰੋਲ ਸੈਂਟਰ ਚੱਲ ਰਿਹਾ। ਉਹਦੇ 'ਚ ਕੀ ਹੈ, ਸਾਰੇ ਡੌਗਸ ਦੀ ਨਸਬੰਦੀ ਕੀਤੀ ਜਾਂਦੀ ਹੈ ਜਿੰਨੇ ਵੀ ਨੇ ਸ਼ਹਿਰ 'ਚ। ਮੇਰੇ ਖਿਆਲ ਨਾਲ ਲੁਧਿਆਣੇ ਸ਼ਹਿਰ 'ਚ 70 ਤੋਂ 80% ਡੌਗਸ ਜਿਹੜੇ ਸਟਰਲਾਈਜ਼ ਹੋ ਚੁੱਕੇ ਨੇ, ਜਿਹਨਾਂ ਦੀ ਨਸਬੰਦੀ ਹੋ ਚੁੱਕੀ ਹੈ।
ਤੇ ਆਉਣ ਵਾਲੇ 1-2 ਸਾਲਾਂ 'ਚ ਬਾਕੀਆਂ ਦੀ ਵੀ ਹੋ ਜਾਣੀ ਹੈ। ਤੇ ਤੁਹਾਨੂੰ ਆਉਣ ਵਾਲੇ 5-7 ਸਾਲਾਂ ਦੇ ਵਿੱਚ ਤੁਹਾਨੂੰ ਇਹ ਚੀਜ਼ ਨਹੀਂ ਮਿਲਣੀ, ਡੋਗ ਸੜਕ ਤੇ ਨਹੀਂ ਮਿਲਣੇ, ਕਿਉਂਕਿ ਜਦ ਨਸਬੰਦੀ ਹੋ ਗਈ, ਜਨਰੇਸ਼ਨ ਹੀ ਖਤਮ ਹੋ ਜਾਣੀ ਹੈ। ਤੇ ਜਿਹੜਾ ਡੋਗ ਬਾਈਟ ਦਾ ਤੁਸੀਂ ਕਹਿੰਦੇ ਹੋ ਕੇਸ ਆਉਂਦੇ ਨੇ, ਉਹਦੇ ਲਈ ਇਹਨਾਂ ਦਾ ਮਤਲਬ ਇਹ ਲੈ ਜਾਂਦੇ ਨੇ, ਪਿਕ ਕਰ ਲੈਂਦੇ ਨੇ, ਉਹ ਐਨੀਮਲ ਬਰਥ ਕੰਟਰੋਲ ਨੂੰ ਹੀ ਹੈ, ਉਹ ਪਿਕ ਕਰ ਲੈਂਦੇ ਨੇ ਡੋਗ ਨੂੰ, ਉਹਨੂੰ 14 ਦਿਨ ਆਬਜ਼ਰਵੇਸ਼ਨ 'ਚ ਰੱਖਿਆ ਜਾਂਦਾ। ਉਹ 2-3 ਦਿਨ 'ਚ ਜੇ ਪਤਾ ਲੱਗ ਜਾਂਦਾ ਵੀ ਉਹਨੂੰ ਰੇਬੀਜ਼ ਨਹੀਂ ਹੈ, ਬਿਲਕੁਲ ਨੋਰਮਲ ਹੈ, ਉਹ ਵੈਸੇ ਹੀ ਜਿਵੇਂ ਹਿਊਮਨਸ ਦੇ ਵਿੱਚ ਆਪਾਂ ਜਿਵੇਂ ਗੁੱਸੇ 'ਚ ਆ ਜਾਂਦੇ ਹਾਂ ਕਈ ਵਾਰੀ, ਹਿਊਮਨਸ ਵਾਂਗੂ ਡੋਗਸ ਦਾ ਨੇਚਰ ਹੈ। ਜੇ ਕਿਤੇ ਇਦਾਂ ਦੀ ਕੋਈ ਚੀਜ਼ ਆ ਜਾਂਦੀ ਹੈ ਤਾਂ ਉਹ ਕੀ ਕਹਿੰਦੇ ਨੇ, ਜਦੋਂ ਇਹੋ ਜਿਹੀ ਕੋਈ ਵੀ ਚੀਜ਼ ਸਾਹਮਣੇ ਆਉਂਦੀ ਹੈ ਤਾਂ ਉਹ ਰਿਐਕਟ ਕਰਦੇ ਆ। ਜੇ ਉਹਨਾਂ ਨੂੰ ਪਿਆਰ ਮਿਲੇਗਾ, ਸਭ ਕੁਝ ਮਿਲੇਗਾ, ਇਦਾਂ ਦਾ ਕੋਈ ਚੀਜ਼ ਨਹੀਂ ਹੈ। ਤੇ ਦੂਜੀ ਗੱਲ, ਲੁਧਿਆਣੇ ਦੇ ਵਿੱਚ ਸਾਨੂੰ ਪਤਾ ਲੱਗਿਆ ਵੀ ਕੋਈ ਵੀ ਜਿਵੇਂ ਨਾ ਕਈ ਮੁਹੱਲਿਆਂ ਦੇ ਵਿੱਚ ਜੇ ਕੋਈ ਪਰੇਸ਼ਾਨ ਹੁੰਦਾ ਜਾਂ ਕੁਛ ਹੈ, ਉਹ ਕੀ ਕਰਦਾ ਜੀ, ਕੁੱਤਾ ਚੱਕ ਕੇ ਕਿਸੇ ਬੰਦੇ ਨੂੰ, ਪ੍ਰਾਈਵੇਟ ਅਥਾਰਟੀ ਨੂੰ ਪੈਸੇ ਪੂਸੇ ਦੇ ਕੇ ਚੁਕਵਾਉਣ ਦੀ ਕੋਸ਼ਿਸ਼ ਕਰਦਾ, ਜਿਹੜਾ ਕਿ ਗੈਰ ਕਾਨੂੰਨੀ ਹੈ। 5 ਸਾਲ ਦੀ ਇਹਦੇ 'ਚ ਸਜ਼ਾ ਹੈ। ਜਿੱਥੇ ਸਾਨੂੰ ਪਤਾ ਲੱਗ ਗਿਆ ਕਿਸੇ ਨੇ ਵੀ ਆਪਣੇ ਮੁਹੱਲੇ 'ਚੋਂ ਕੁੱਤਾ ਚੁਕਵਾ ਕੇ ਕਿਸੇ ਹੋਰ ਥਾਂ ਸਟਵਾਇਆ ਜਾਂ ਕਿਸੇ ਵੀ ਡੋਗ ਨਾਲ ਅੱਤਿਆਚਾਰ ਕੀਤਾ ਹੈ, ਤਾਂ ਸਾਡੀ ਸੰਸਥਾ ਵੱਲੋਂ ਅੱਗੇ ਆ ਕੇ ਕਾਰਵਾਈ ਕਰਾਈ ਜਾਏਗੀ। ਐਨੀਮਲ ਕਰੂਲਟੀ ਐਕਟ 11A BNS 325 ਦੇ ਤਹਿਤ ਕਾਨੂੰਨੀ ਕਾਰਵਾਈ ਹੁੰਦੀ ਹੈ, 5 ਸਾਲ ਤੱਕ ਦੀ ਸਜ਼ਾ। ਇਹ ਮੈਂ ਵਾਰਨਿੰਗ ਵੀ ਦੇਣਾ ਚਾਹੁੰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਜੇ ਕੋਈ ਵੀ ਜਾਨਵਰ ਜੇ ਬੋਲ ਨਹੀਂ ਸਕਦਾ, ਇਹਦਾ ਮਤਲਬ ਇਹ ਨਹੀਂ ਜੇ ਉਹ ਕਿਸੇ ਏਰੀਏ 'ਚ ਰਹਿ ਰਿਹਾ ਉਹਦਾ ਘਰ ਹੈ, ਉਹ ਜੇ ਉਹਦੇ ਘਰ ਤੋਂ ਦੂਰ ਕੀਤਾ ਜਾਏਗਾ ਤਾਂ ਸਾਡੀ ਸੰਸਥਾ ਵੱਲੋਂ ਕਾਨੂੰਨੀ ਤੌਰ ਤੇ ਕਾਰਵਾਈ ਕਰਾਈ ਜਾਏਗੀ।
ਠੀਕ ਹੈ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਨਮੋਲ ਸੰਧੂ ਹੈ ਜੀ।
ਅਨਮੋਲ ਜੀ, ਕਿਸ ਤਰ੍ਹਾਂ ਦੇਖਦੇ ਹੋ ਇਹ ਜਿਹੜੀ ਸੰਜੀਵ ਅਰੋੜਾ ਵੱਲੋਂ ਕਹੀ ਗਈ ਹੈ 2500 ਐਨੀਮਲਾਂ ਨੂੰ ਇੱਕ ਥਾਂ ਤੇ ਰੱਖਣ ਦੇ ਲਈ, ਇਹ ਇੱਕ ਗਲਤ ਇਨਫੋਰਮੇਸ਼ਨ ਫੈਲਾਈ ਗਈ ਹੈ। ਹਾਲਾਂਕਿ ਉਹਨਾਂ ਤੁਸੀਂ ਡੀਸੀ ਸਾਹਿਬ ਨੂੰ ਮਿਲ ਕੇ ਉਹਨਾਂ ਨੇ ਕਿਹਾ ਕਿ ਹਸਪਤਾਲ ਬਣਾਏ ਜਾਣਗੇ, ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਡੀਸੀ ਸਾਹਿਬ ਦੇ ਕੋਲ ਗਏ ਸੀਗੇ ਜੀ ਅੱਜ, ਮਨੀ ਜੀ ਨਾਲ ਆਪਣੀ NGO ਵੱਲੋਂ ਅਸੀਂ ਗਏ ਸੀ ਡੀਸੀ ਸਾਹਿਬ ਕੋਲ। ਡੀਸੀ ਸਾਹਿਬ ਨੂੰ ਅਸੀਂ ਦੱਸਿਆ ਕਿ ਇਹ ਇਦਾਂ ਇਦਾਂ ਪ੍ਰੋਸੈਸ ਆ, ਪਰ ਡੀਸੀ ਸਾਹਿਬ ਨੇ ਫਸਟ ਸਟੈਪ ਤੇ ਹੀ ਸਾਨੂੰ ਰਿਪਲਾਈ ਕਰ ਦਿੱਤਾ ਕਿ ਉਹ ਕੋਈ ਮੀਡੀਆ ਨੇ ਗਲਤ ਕੋਈ ਇਦਾਂ ਦੀ ਖਬਰ ਲਗਾ ਦਿੱਤੀ ਹੈ ਮੇਬੀ, ਵੀ ਇਦਾਂ ਦਾ ਕੁਝ ਨਹੀਂ ਹੈ, ਵੀ ਸਾਨੂੰ ਪਤਾ ਵੀ ਜੋ ਅਸੀਂ ਐਜ਼ ਪਰ ਦਾ ਲਾਅ ਹੀ ਚੱਲਾਂਗੇ, ਅਸੀਂ ਲਾਅ ਤੋਂ ਉੱਪਰ ਨਹੀਂ ਜਾਵਾਂਗੇ, ਤੇ ਐਜ਼ ਪਰ ਦਾ ਲਾਅ ਇਹੀ ਹੈ ਵੀ ਉਹਨੂੰ ਡਿਸਲੋਕੇਟ ਨਹੀਂ ਕੀਤਾ ਜਾ ਸਕਦਾ। ਉਹ ਕਹਿੰਦੇ ਵੀ ਅਸੀਂ ਇਹ ਤਿਆਰੀ ਕੀਤੀ ਸੀਗੀ ਵੀ ਅਸੀਂ ਇੱਕ ਇਦਾਂ ਹੀ ਜਿਹੜੇ ਐਕਸੀਡੈਂਟਲ ਦੇ ਵਿੱਚ ਕੋਈ ਡੌਗ ਘਾਇਲ ਹੋ ਜਾਂਦੇ ਨੇ, ਅਸੀਂ ਉਹਨਾਂ ਦੇ ਲਈ ਇਹ ਮਤਲਬ ਪ੍ਰਪੋਜ਼ ਕੀਤਾ ਸੀਗਾ, ਪਰ ਇਹਨੂੰ ਕਿਸੇ ਨੇ ਗਲਤ ਦਿਖਾ ਦਿੱਤਾ ਵੀ ਉੱਥੇ ਸਵਸਥ ਡੌਗ ਨੂੰ ਵੀ ਚੱਕ ਕੇ ਵੀ ਜੇ ਕਿਸੇ ਨੇ ਕੰਪਲੇਂਟ ਪਾਤੀ ਉਹਨੂੰ ਡੌਗ ਨੂੰ ਚੱਕ ਕੇ ਉੱਥੇ ਅਸੀਂ ਛੱਡ ਦਾਂਗੇ। ਇਦਾਂ ਦਾ ਡੀਸੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਿੱਤਾ, ਇਦਾਂ ਦਾ ਕੁਝ ਨਹੀਂ ਹੈ।
ਅੱਛਾ ਮਨੀ ਜੀ, ਕੋਈ ਹੈਲਪਲਾਈਨ ਨੰਬਰ ਚਾਲੂ ਕੀਤਾ ਇਸ ਤਰ੍ਹਾਂ ਜਿਵੇਂ?
ਬਿਲਕੁਲ ਬਿਲਕੁਲ ਜੀ, ਜਿਵੇਂ ਸਾਡੇ ਤਾਂ ਚਲੋ ਸੰਸਥਾ ਦੇ ਨੰਬਰ ਹੈਗੇ ਹੀ ਨੇ, ਮੇਰਾ ਹੈਗਾ 9463376878। ਜੇ ਤੁਹਾਨੂੰ ਕਿਤੇ ਵੀ ਕਿਸੇ ਵੀ ਬੰਦੇ ਨੂੰ ਸੜਕ ਤੇ ਕੋਈ ਵੀ ਬਿਮਾਰ ਜਾਨਵਰ ਮਿਲਦਾ, ਸਾਨੂੰ ਜਦੋਂ ਮਰਜ਼ੀ ਕਾਲ ਕਰ ਸਕਦੇ ਹੋ।
ਪਰ
ਇੱਕ ਨਾ ਐਸਪੀਸੀਏ ਦਾ ਹੈਲਪਲਾਈਨ ਨੰਬਰ ਚਲਾਇਆ ਗਿਆ ਸੀਗਾ 78370 ਤੇ 18 ਕੁਛ ਸਮਥਿੰਗ ਸੀਗਾ, 510 ਕੁਛ ਇੱਦਾਂ ਦਾ। ਤੇ ਉਹ ਦਰਅਸਲ ਗੱਲ ਇਹ ਹੈ, ਕੋਈ ਵੀ ਬੰਦਾ, ਹੁਣ ਸਾਡੇ ਵੀ ਐਨੀਮਲ ਲਵਰ ਨੇ, ਉਹ ਕੋਈ ਫੋਨ ਕਰਦਾ, ਉਹ ਕੋਈ ਫੋਨ ਹੀ ਨਹੀਂ ਚੱਕਦੇ। ਸਰਕਾਰੀ ਨੇ, ਸਰਕਾਰੀ ਐਂਬੂਲੈਂਸਾਂ ਚੱਲਦੀਆਂ ਨੇ, ਕੋਈ ਦੇਖਿਆ ਹੀ ਨਹੀਂ ਜਾ ਰਿਹਾ। ਤੇ ਮੈਂ ਕਹਿੰਦਾ ਵੀ ਇਹ ਚੀਜ਼ ਵੱਲ ਵੀ ਧਿਆਨ ਦਿੱਤਾ ਜਾਣਾ ਚਾਹੀਦਾ।
ਠੀਕ ਹੈ, ਹੁਣ ਡੀਸੀ ਸਾਹਿਬ ਨੇ ਅੰਦਰ ਕੀ ਤੁਹਾਨੂੰ ਆਸ਼ਵਾਸਨ ਦਿੱਤਾ ਹੈ?
ਉਹਨਾਂ ਨੇ ਇਹੀ ਆਸ਼ਵਾਸਨ ਦਿੱਤਾ ਜੀ, ਬੇਫਿਕਰ ਹੋ, ਕੋਈ ਇੱਦਾਂ ਦੀ ਕੋਈ ਵੀ ਗੈਰ ਕਾਨੂੰਨੀ ਐਕਟੀਵਿਟੀ ਨਹੀਂ ਹੋਏਗੀ। ਕਾਨੂੰਨ ਦੇ ਮੁਤਾਬਿਕ ਸਿਰਫ ਜੇ ਕੋਈ ਬਣੇਗਾ ਸਿਰਫ ਕੁੱਤਿਆਂ ਲਈ ਜਾਂ ਕੋਈ ਜੇ ਕੋਈ ਇੱਦਾਂ ਦੀ ਚੀਜ਼ ਕੋਈ ਪਾਸ ਕਰਾਂਗੇ, ਸਿਰਫ ਹਸਪਤਾਲ ਬਣਾਏ ਜਾਣਗੇ ਜਿੱਥੇ ਬਿਮਾਰ ਕੁੱਤੇ ਦਾ, ਬਿਮਾਰ ਡੋਗ ਦਾ ਇਲਾਜ ਹੋਏਗਾ। ਠੀਕ ਹੈ, ਤੇ ਜਿਹੜਾ ਬਿਲਕੁਲ ਠੀਕ ਡੋਗ ਹੈ, ਤੰਦਰੁਸਤ ਹੈ, ਜੇ ਕਿਤੇ ਉਹ ਕਿਤੇ ਬਾਈ ਚਾਂਸ ਨੇਚਰ ਵਾਈਜ਼ ਉਹਨੂੰ ਗੁੱਸਾ ਆ ਜਾਂਦਾ ਕੁਛ ਹੈ, ਉਹਦਾ ਇਲਾਜ ਕੀਤਾ ਜਾਏਗਾ, ਨਾ ਕਿ ਉੱਥੇ ਉਹਦੇ ਡੋਗ ਸੈਂਚੁਰੀ ਜਾਂ ਪੌਂਡ ਦੇ ਵਿੱਚ ਰੱਖਿਆ ਜਾਏਗਾ।
ਜੀ, ਸੋ ਬਿਲਕੁਲ ਠੀਕ ਹੈ, ਧੰਨਵਾਦ ਮਣੀ ਜੀ। ਤਸਵੀਰਾਂ Ludhiana ਦੇ ਡੀਸੀ ਦਫ਼ਤਰ ਦੇ ਬਾਹਰ ਦੀਆਂ, ਜਿੱਥੇ ਕਿ ਕੁਝ ਦਿਨ ਪਹਿਲਾਂ ਸੰਜੀਵ ਅਰੋੜਾ ਦੇ ਵੱਲੋਂ ਕੁਝ ਇਨਫੋਰਮੇਸ਼ਨ ਸਾਂਝੀ ਕੀਤੀ ਗਈ ਸੀਗੀ। ਮਹੱਲੇਦਾਰ ਵੱਲੋਂ ਇਕੱਠਾ ਕਰਕੇ ਇੱਕ ਗਾਰਡਨ ਦੇ ਵਿੱਚ ਬਿਠਾ ਕੇ ਉਹਨਾਂ ਵੱਲੋਂ ਕਿਹਾ ਗਿਆ ਜਿਹੜੇ ਡੌਗ ਨੇ, ਜਿਹੜੇ ਅਵਾਰਾ ਕੁੱਤੇ ਘਰੇ ਗਲੀਆਂ ਦੇ ਵਿੱਚ ਘੁੰਮਦੇ ਨੇ, ਉਹਨਾਂ ਦੇ ਲਈ ਜੇਕਰ ਉਹਨਾਂ ਨੂੰ ਸੱਟ ਪੇਟ ਲੱਗਦੀ ਹੈ ਤੇ ਉਹਨਾਂ ਦੇ ਲਈ ਇੱਕ ਹਸਪਤਾਲ ਬਣਾਇਆ ਜਾਏਗਾ, ਨਾ ਕਿ ਉਹਨਾਂ ਨੂੰ ਨਸਬੰਦੀ ਕੀਤੀ ਹੈ, ਨਾ ਕਿ ਉਹਨਾਂ ਨੂੰ ਕੁਝ ਕੈਦ ਕੀਤਾ ਜਾਏਗਾ ਕਿਸੇ ਕਮਰੇ ਦੇ ਵਿੱਚ। ਅੱਜ ਉਸ ਨੂੰ ਲੈ ਕੇ ਹੀ ਕਿਸੇ ਮੀਡੀਆ ਦੇ ਵਿੱਚ, ਕਿਸੇ ਪ੍ਰਿੰਟ ਮੀਡੀਆ ਦੇ ਵਿੱਚ ਕਿਸੇ ਨੇ ਗਲਤ ਜਿਹੜੇ ਕਿ ਪ੍ਰਿੰਟ ਕੀਤਾ ਤੇ ਉਸ ਤੋਂ ਬਾਅਦ ਜਿਹੜੇ ਕਿ ਜਦੋਂ ਮਨੀ ਜਿਹੜੇ ਹੈਗੇ ਨੇ NGO, animal NGO ਚਲਾਉਂਦੇ ਨੇ ਕਾਫੀ ਦੇਰ ਤੋਂ, ਤੇ ਉਹਨਾਂ ਦੇ ਵੱਲੋਂ ਧਿਆਨ ਦੇ ਵਿੱਚ ਇਹ ਗੱਲ ਆਈ। ਉਸ ਤੋਂ ਬਾਅਦ ਡੀਸੀ ਹਿਮਾਂਸ਼ੂ ਜੈਨ ਜਿਹੜੇ ਡੀਸੀ ਨੇ ਉਹਨਾਂ ਕੋਲ ਪਹੁੰਚੇ, ਉਹਨਾਂ ਦੇ ਵੱਲੋਂ ਸਾਫ਼ ਸਪਸ਼ਟ ਵੀ ਕਿਹਾ ਗਿਆ ਇਹੋ ਜਿਹੀ ਕੋਈ ਗੱਲ ਨਹੀਂ ਹੈ, ਕੋਈ ਕਿਸੇ ਨੇ ਮਿਸਅੰਡਰਸਟੈਂਡਿੰਗ ਕਰਕੇ ਕੋਈ ਇੱਦਾਂ ਹੀ ਗਲਤ ਖਬਰ ਲਾਤੀ, ਗਲਤ ਖਬਰ ਦੌਰਾਨ ਇਹ ਜਿਹੜੇ ਕੀ ਹੈ ਗਲਤ ਮਿਸਅੰਡਰਸਟੈਂਡਿੰਗ ਤੁਹਾਨੂੰ ਹੋਈ ਹੈ। ਹਾਲਾਂਕਿ ਸੰਜੀਵ ਅਰੋੜਾ ਵੱਲੋਂ ਕਿਹਾ ਗਿਆ ਸੀ ਹਸਪਤਾਲ ਜ਼ਰੂਰ ਬਣਾਏ ਜਾਣਗੇ ਜਿਹੜਾ ਕਿ ਕੁੱਤਿਆਂ ਨੂੰ ਨੁਕਸਾਨ ਪਹੁੰਚ ਰਿਹਾ ਜਾਂ ਕੁਛ ਇਹੋ ਜਿਹੀ ਇੰਜਰਡ ਉਹਨਾਂ ਨੂੰ ਆਉਂਦੀ ਹੈ। ਜੁੜੇ ਰਹੋ Ludhiana Live ਦੇ ਨਾਲ, ਹਨੀ ਨਾਲ ਰਿਪੋਰਟ। ਧੰਨਵਾਦ।